AG ਟੀਮ ਦੇ ਵੀ ਅਸਤੀਫੇ ਲੈ ਲਏ ਗਏ ਨੇ, ਯਾਨੀ AdvocateGeneral ਜਿਹੜੇ ਕਿ ਸਰਕਾਰੀ ਵਕੀਲਾਂ ਦੀ ਟੀਮ ਦੇ ਜਿਹੜੇ ਕਪਤਾਨ ਹੈ ਕਹਿ ਲਓ ਕਿ ਉਹਨਾਂ ਵੱਲੋਂ ਜਿਹੜੇ ਇਹ ਵਕੀਲਾਂ ਦੀ ਟੀਮ ਦੇ ਵਿੱਚ ਕੰਮ ਕਰਦੇ ਨੇ, AdvocateGeneral ਦੀ ਟੀਮ ਦੇ ਵਿੱਚ ਬਹੁਤ ਸਾਰੇ ਵਕੀਲ ਹੁੰਦੇ ਆ, ਤਾਂ ਉਹਨਾਂ ਦੇ ਵੀ ਅਸਤੀਫੇ ਲੈ ਲਏ ਗਏ ਨੇ। ਤੇ ਜੇ ਤੁਸੀਂ ਦੇਖੋਗੇ ਤਾਂ ਬਵੰਜਾ ਪੁਲਿਸ ਕਰਮਚਾਰੀ ਇਹਨਾਂ ਨੇ ਬਰਖਾਸਤ ਵੀ ਕੀਤੇ, ਅਧਿਕਾਰੀ ਵੀ ਬਰਖਾਸਤ ਕੀਤੇ ਆ। ਹੁਣ ਗੱਲ ਜਿਹੜੀ ਹੈ, ਮਹਿਕਪ੍ਰੀਤ ਜੀ ਧੰਨਵਾਦ ਜੀ ਬਲ ਸਾਹਿਬ। ਹੁਣ ਗੱਲ ਇਹ ਆ ਕਿ ਜਿਹੜੇ ਹੈਗੇ ਨੇ ਸਾਡੇ AdvocateGeneral ਸਾਹਿਬ, ਉਹ ਤੇ ਕਹਿ ਰਹੇ ਨੇ ਕਿ ਬਈ ਇਹ ਰੂਟੀਨ ਦਾ ਪ੍ਰੋਸੈਸ ਹੈ ਅਸਤੀਫੇ, ਕਿਉਂਕਿ ਸਾਲ ਹੋ ਗਿਆ, ਫਰਵਰੀ 'ਚ ਫੇਰ ਨਿਯੁਕਤੀਆਂ ਹੁੰਦੀਆਂ ਹਨ, ਤਦ ਕਰਕੇ ਲਏ ਗਏ ਨੇ। ਪਰੰਤੂ ਸਮਝਣ ਵਾਲੇ ਸਮਝਦੇ ਹੀ ਹੈ ਕਿ ਤਬਦੀਲੀ ਤਾਂ ਹੋ ਰਹੀ ਹੈ। ਇਹ ਦਿੱਲੀਓਂ ਜਿਹੜੀਆਂ ਝਾੜਾਂ ਝੂੜਾਂ ਪਈਆਂ ਇਹਨਾਂ ਨੂੰ, ਜਾਂ ਦਿੱਲੀ ਤੋਂ ਜੋ ਇਸ ਵੇਲੇ ਕਹਿ ਲਓ ਕਿ ਉਠਕ ਬੈਠਕ ਦੇ ਪੈਗਾਮ ਆਏ ਨੇ, ਉਹਨਾਂ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਤਾਂ ਠੀਕ ਹੈ, ਚਲੋ ਇਹ ਤਾਂ ਗੌਰਮੈਂਟ ਦਾ ਆਪਦਾ ਮੇਰਾ ਖਿਆਲ ਦੇ ਨਾਲ ਅਧਿਕਾਰ ਖੇਤਰ ਹੈ, ਉਹ ਕਿਹਦੀਆਂ ਨਿਯੁਕਤੀਆਂ ਕਰਦੇ ਆ ਕਿਹਦੀਆਂ ਨਹੀਂ ਦੇਖਦੇ ਆ। ਪਰ ਪਹਿਲਾਂ ਨਿਯੁਕਤੀਆਂ ਤੇ ਬਹੁਤ ਵੱਡਾ ਵਿਵਾਦ ਹੋਇਆ ਨਾ ਉਰੇ, ਕੋਟੇ ਨੂੰ ਲੈ ਕੇ ਵੀ ਵਿਵਾਦ ਹੋ ਚੁੱਕਾ ਹੈ, ਔਰ ਇਹਨਾਂ ਦੇ ਆਪਣੇ ਪਾਰਟੀ ਨਾਲ ਜੁੜੇ ਕੁਝ ਬੰਦਿਆਂ ਨੇ ਜਿਹੜੇ ਕਿ ਪਾਰਟੀ ਲਈ ਬਹੁਤ ਕਾਨੂੰਨੀ ਕੰਮ ਕਰਦੇ ਰਹੇ, ਉਹਨਾਂ ਚੋਂ ਮਤਲਬ ਕਿ ਕੁਝ ਸਾਡੇ ਵੀ ਸੱਜਣ ਆ, ਕਿਉਂਕਿ ਸਾਰੀਆਂ ਪਾਰਟੀਆਂ 'ਚ ਆਪਣੇ ਯਾਰ ਦੋਸਤ ਹੁੰਦੇ ਆ, ਸੋਰਸਸ ਹੁੰਦੇ ਆ, ਤਾਂ ਉਹਨਾਂ ਚੋਂ ਕਿਸੇ ਬੰਦੇ ਨੇ ਮੈਨੂੰ ਦੱਸਿਆ ਸੀਗਾ ਕਿ ਯਾਰ ਸਾਡੇ ਵਰਗਿਆਂ ਦੇ ਹੱਕ ਮਾਰ ਕੇ ਕਾਂਗਰਸੀਆਂ ਦੇ ਰਿਸ਼ਤੇਦਾਰ ਜਾਂ ਕਾਂਗਰਸੀ ਜਾਂ ਇੱਧਰੋਂ ਉੱਧਰੋਂ ਬੰਦੇ ਜਿਹੜੇ ਚੱਕੇ ਗਏ, ਦਿੱਲੀ ਸੁਪਰੀਮ ਕੋਰਟ ਵਾਸਤੇ ਵੀ ਜਿਹੜੇ ਬੰਦੇ ਹਾਇਰ ਕੀਤੇ ਗਏ, ਮਤਲਬ ਕਿ ਦਿੱਲੀ ਤੋਂ, ਉਹ ਵੀ ਖਾਸਮ ਖਾਸ ਜਿਹੜੇ ਆ ਉਹ ਲੈ ਗਏ। ਤਾਂ ਹੁਣ ਚਲੋ ਉਮੀਦ ਕਰਦੇ ਹਾਂ ਕਿ ਐਸੇ ਉਲਾਂਭੇ, ਐਸੇ ਸ਼ਿਕਵੇ ਰੋਸੇ ਜਿਹੜੇ ਉਹ ਸੁਣਨ ਨੂੰ ਨਹੀਂ ਮਿਲਣਗੇ ਤੇ ਨਿਯੁਕਤੀਆਂ ਇਸ ਵਾਰੀ ਪਾਰਦਰਸ਼ੀ ਢੰਗ ਦੇ ਨਾਲ ਹੋ ਜਾਣਗੀਆਂ। ਤਾਂ ਜਿਨ੍ਹਾਂ ਦਾ ਹੱਕ ਬਣਦਾ ਹੈ, ਜੋ ਆਪਦੀ ਪਾਰਟੀ ਵਾਸਤੇ ਕੰਮ ਕਰਦੇ ਰਹੇ ਆ, ਗੱਲ ਕਰਦੇ ਆ ਕਿ ਬਈ ਸ਼ਾਇਦ ਉਹਨਾਂ ਨੂੰ ਐਤਕ ਐਤਕੀ ਆ ਉਹਨਾਂ ਦੀ ਹੱਕ ਰਸੀ ਜਿਹੜੀ ਉਹ ਕਰਵਾ ਦਿੱਤੀ ਜਾਏਗੀ। ਤੇ ਜੇ ਫੇਰ ਵੀ ਇਹਨਾਂ ਦੇ ਆਪਣੇ ਬੰਦੇ ਜਿਹੜੇ ਲੀਗਲ ਲੜਾਈ ਲੜਦੇ ਰਹੇ, ਵੈਸੇ ਦਿਨੇਸ਼ ਚੱਢਾ ਜੀ ਵੀ ਲੀਗਲ ਲੜਾਈ ਲੜਦੇ ਹੁੰਦੇ ਸੀ ਇਹਨਾਂ ਵਾਸਤੇ, ਉਹ ਐਮਐਲਏ ਬਣੇ ਨੇ, ਉਹ ਵੀ ਮੇਰੇ ਮਿੱਤਰ ਨੇ ਦਿਨੇਸ਼ ਚੱਢਾ ਜੀ, ਉਹ ਵੀ ਪੁਰਾਣੇ ਸਮੇਂ 'ਚ ਜਦੋਂ ਆਪੋਜੀਸ਼ਨ 'ਚ ਕੰਮ ਕਰਦੇ ਸੀ ਬਤੌਰ ਕਾਰਕੁਨ, ਤਾਂ ਸਾਡੇ ਨਾਲ ਪੱਤਰਕਾਰਾਂ ਨਾਲ ਉਹਨਾਂ ਦਾ ਅੱਛਾ ਤਾਲਮੇਲ ਸੀਗਾ ਜੀ। ਤਾਂ ਗੱਲ ਇਹ ਆ ਕਿ ਪਰ ਕੁਝ ਚੀਜ਼ਾਂ ਜਿਹੜੀਆਂ ਇਹਨਾਂ ਦੀਆਂ ਨੇ, ਉਹ ਕਾਹਲੀ 'ਚ ਨਜ਼ਰ ਆ ਰਹੀਆਂ। ਮਸਲਨ ਇੱਕ ਬੜਾ ਪਾਇਦਾਰ ਨੁਕਤਾ ਇੱਕ ਸੱਜਣ ਚੁੱਕ ਰਹੇ ਸਨ, ਸ਼ਾਇਦ ਉਹ ਪੁਲਿਸ ਦੇ ਵਿੱਚੋਂ ਰਿਟਾਇਰਡ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਅਧਿਕਾਰੀਆਂ ਤੇ, ਬਵੰਜਾ ਜਿਹੜੇ ਡਿਸਮਿਸ ਕੀਤੇ ਗਏ ਨੇ, ਇਹ ਜਿਹੜੀਆਂ ਸਾਰੀਆਂ ਡਿਸਮਿਸ ਡਿਸਮਿਸਲਸ ਹੋਈਆਂ ਨੇ, ਬਈ ਇਹਦੇ ਵਿੱਚ ਜਿਹੜੀਆਂ ਬਰਖਾਸਤੀਆਂ ਕੀਤੀਆਂ ਗਈਆਂ, ਤੁਸੀਂ ਸਾਰੀਆਂ ਪੀਪੀਐਸ ਦੀਆਂ ਕਿਉਂ ਕੀਤੀਆਂ ਨੇ? ਤੇ ਜਦ ਕਿ ਤੁਹਾਡੇ ਆਈਪੀਐਸ, ਉਹਨਾਂ ਨੇ ਦੋ ਨਾਂ ਲਏ ਸੀਗੇ ਜਿਹੜੇ ਮੈਨੂੰ ਯਾਦ ਹੈ, ਇੱਕ ਤਾਂ ਇੰਦਰਵੀਰ, ਡੀਆਈਜੀ ਇੰਦਰਵੀਰ, ਜਿਹਦਾ ਕੁਝ ਮਤਲਬ ਕਿ ਲੋਕ ਇੰਟਰਵਿਊ ਵੀ ਕਰ ਚੁੱਕੇ ਨੇ ਪੱਤਰਕਾਰ, ਤੇ ਦੋ ਥਾਈਂ ਉਹਦਾ ਰੌਲਾ ਪਿਆ, ਇੱਕ ਸੰਗਰੂਰ ਔਰ ਇੱਕ ਹਾਈ ਪ੍ਰੋਫਾਈਲ ਰੌਲਾ ਪਿਆ ਫਿਰੋਜ਼ਪੁਰ ਰੇਂਜ ਦੇ ਵਿੱਚ। ਪੰਜਾਬ ਪੁਲਿਸ ਨਾਲ ਜਿਹੜੇ ਵਾਹ ਵਾਸਤਾ ਲੋਕ ਹੈ ਉਹਨਾਂ ਨੂੰ ਯਾਦ ਹੋਏਗਾ, ਬਹੁਤ ਤਗੜੇ ਰੌਲੇ ਪਏ। ਤਾਂ ਉਹਨਾਂ ਨੇ ਕਿਹਾ ਕਿ ਉਹਦੇ ਤੇ ਦੋ ਐਫ ਆਈ ਆਰ ਹੈ ਉਸ ਆਈਪੀਐਸ ਤੇ, ਤੁਸੀਂ ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ? ਬੜਾ ਪਾਇਦਾਰ ਨੁਕਤਾ ਹੈ ਸਰ। ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਉਹਨਾਂ ਨੇ ਇੱਕ ਨਾਮ ਹੋਰ ਲਿਆ, ਸ਼ਾਇਦ ਆਈਪੀਐਸ ਪ੍ਰਦੀਪ ਕੁਮਾਰ ਦਾ, ਕਿ ਉਹਦੇ ਤੇ ਵੀ ਪਰਚਾ ਹੈ ਜਾਂ ਪਰਚੇ ਹਨ, ਕਿ ਤੁਸੀਂ ਬਾਈ ਆਈਪੀਐਸ ਤੇ ਕਿਉਂ ਨਹੀਂ ਕਾਰਵਾਈ ਕਰ ਰਹੇ? ਤਾਂ ਸਿੱਧਾ ਥੋੜਾ ਪੰਜਾਬੀ ਵਰਸਸ ਨਾਨ ਪੰਜਾਬੀ ਜਾਂ ਕਹਿ ਲਓ ਕਿ ਆਈਪੀਐਸ ਵਰਸਸ ਪੀਪੀਐਸ ਬਣਦਾ ਵੀ ਮਾਮਲਾ ਨਜ਼ਰ ਆ ਰਿਹਾ ਹੈ। ਤਾਂ ਹੁਣ ਗੱਲ ਇਹ ਹੈ ਕਿ ਉਹ ਜਿਹੜੇ ਸਾਬਕਾ ਪੁਲਿਸ ਅਧਿਕਾਰੀਆਂ ਦੀ ਜਥੇਬੰਦੀ ਆ, ਉਹ ਕਹਿੰਦੇ ਕਿ ਅਸੀਂ ਕਿਸਾਨ ਜਥੇਬੰਦੀਆਂ ਨਾਲ ਤਾਲਮੇਲ ਕਰ ਰਹੇ ਹਾਂ, ਅਸੀਂ ਹੋਰ ਭਰਾਤਰੀ ਜਥੇਬੰਦੀਆਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਅਸੀਂ ਡੀਜੀਪੀ ਦੇ ਘਰ ਦਾ ਜਾਂ ਦਫ਼ਤਰ ਦਾ ਘਿਰਾਓ ਕਰਾਂਗੇ ਕਿ ਜਿਨ੍ਹਾਂ ਦੀਆਂ ਸ਼ਿਕਾਇਤਾਂ। ਔਰ ਕਮਾਲ ਦੀ ਗੱਲ ਹੈ, ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕਾ, ਬਹੁਤ ਵਾਰੀ ਦੱਸਿਆ ਕਿ ਪੁਲਿਸ ਦੇ ਵਿੱਚ ਮੇਰੇ ਆਪਣੇ ਯਾਰ ਦੋਸਤ ਰਿਸ਼ਤੇਦਾਰ ਬਹੁਤ ਨੇ, ਤੇ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤੇ ਸੋਰਸਸ ਵੀ ਅੱਛੇ ਨੇ ਆਪਣੇ ਡਿਪਾਰਟਮੈਂਟ ਦੇ ਵਿੱਚ, ਤੇ ਕੰਮ ਕਰ, ਕਿਉਂਕਿ ਮੇਰਾ ਤਾਂ ਵਾਸਤਾ ਨਿੱਕੇ ਜਿਹੇ ਹੁੰਦੇ ਦਾ ਪੁਲਿਸ ਨਾਲ ਰਿਹਾ, ਹੁਣ ਤੱਕ ਵੀ ਹੈ। ਮੈਂ ਮਤਲਬ ਕਿ ਬਹੁਤ ਬਰੀਕੀ ਨਾਲ ਇਹਨਾਂ ਦੇ ਸਿਸਟਮ ਨੂੰ ਸਮਝਦਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਜਦੋਂ ਬਵੰਜਾ ਬਰਖਾਸਤ ਕੀਤੇ ਬੰਦੇ ਆ, ਜਦੋਂ ਉਹਨਾਂ ਦੇ ਕੇਸ ਅਧਿਐਨ ਕਰੋਗੇ ਤੁਸੀਂ, ਉਹਨਾਂ ਚੋਂ ਦੋ ਐਸੇ ਆ ਸਾਹਿਬ ਕਿ ਜਿਹੜੇ ਉਹ ਜੋ ਮਤਲਬ ਕਿ ਮਹਿਕਮੇ ਦੀ ਪਰਮਿਸ਼ਨ ਵਗੈਰਾ ਹੁੰਦੀ ਆ ਜਾਂ ਫਾਰਮੈਲਿਟੀ ਹੁੰਦੀ ਆ, ਉਹ ਸਾਰੀ ਕੀਤੇ ਤੋਂ ਬਗੈਰ ਉਹ ਬੰਦੇ ਵਿਦੇਸ਼ ਜਾ ਕੇ ਸੈੱਟ ਹੋ ਗਏ। ਉਹਨਾਂ ਨੂੰ ਵੀ ਬਵੰਜਾ ਵਾਲੀ ਸੂਚੀ 'ਚ ਪਾਤਾ ਚੱਕ ਕੇ ਵੀ ਲਓ ਜੀ ਇਹ ਤੇ ਕਰਪਟ ਪ੍ਰੈਕਟਿਸ ਕਰਦੇ ਸੀਗੇ ਵਗੈਰਾ ਵਗੈਰਾ ਵਗੈਰਾ, ਮਤਲਬ ਕਿ ਉਹਨਾਂ ਨੂੰ ਵੀ ਕਾਲੀ ਭੇਡ ਹੀ ਬਣਾ ਦਿੱਤਾ। ਹੁਣ ਉਹ ਨਾ ਬੋਲਣ ਜੋਗੇ ਨਾ ਕਰਨ ਜੋਗੇ। ਤਾਂ ਮਤਲਬ ਕਿ ਐਸੀ ਕਾਹਲੀ ਜਿਹੜੀ ਆ ਉਹ ਮਚਾਈ ਜਾ ਰਹੀ ਹੈ। ਮੇਰੇ ਕਹਿਣ ਦਾ ਮਤਲਬ ਹੈ ਕਿ ਚਲੋ ਠੀਕ ਆ, ਜੋ ਤੁਹਾਡੇ ਅਧਿਕਾਰ ਖੇਤਰ ਦੇ ਮਸਲੇ ਹਨ ਤੁਸੀਂ ਉਹ ਫੈਸਲੇ ਲੈਣ ਵਾਸਤੇ ਆਜ਼ਾਦ ਹੋ, ਪਰ ਆਪਦੀ ਦਿੱਖ 'ਚ, ਆਪਦੇ ਅਕਸ 'ਚ ਸੁਧਾਰ ਲਿਆਉਣ ਵਾਸਤੇ ਕਾਹਲੀ 'ਚ ਇਹੋ ਜਿਹੇ ਕਦਮ ਨਾ ਚੁੱਕੋ ਕਿ ਤੁਹਾਨੂੰ ਕੋਰਟ 'ਚ ਚੈਲੰਜ ਹੋ ਜਾਵੇ ਜਾਂ ਮੀਡੀਆ 'ਚ ਤੁਹਾਨੂੰ ਚੈਲੰਜ ਜਿਹੜਾ ਉਹ ਕੀਤਾ ਜਾਵੇ। ਤਾਂ ਖੈਰ, ਇੰਨੀ ਮੇਰੀ ਬਾਤ। ਇਹ ਸਾਡਾ ਅੱਜ ਦਾ ਕਹਿ ਲਓ ਕਿ ਛੋਟਾ ਜਿਹਾ ਲਾਈਵ ਸੀਗਾ। ਮੈਂ ਕੋਈ ਕਮੈਂਟ ਤੁਹਾਡਾ ਹੋਇਆ ਤੇ ਉਸ ਕਮੈਂਟ ਦਾ ਕੋਈ ਜਾਂ ਪ੍ਰਸ਼ਨ ਦਾ ਜਵਾਬ ਜਿਹੜਾ ਉਹ ਦੇਣਾ ਚਾਹਾਂਗਾ। ਤੇ ਤੇਈ ਮਿੰਟ ਹੋ ਗਏ ਨੇ, ਪੱਚੀ ਮਿੰਟ ਤੱਕ ਮੈਂ ਲਾਈਵ ਕਰੂੰਗਾ ਜੀ। ਧੰਨਵਾਦ ਜੀ ਬਬਲੂ ਸਿੱਧੂ ਜੀ। ਅੱਛਾ ਜੀ, ਤੁਸੀਂ ਮੇਰੀ ਲਾਈਫ ਨੂੰ ਦੇਖ ਕੇ ਦਿਓਲ ਪਵਨੀਤ ਜੀ ਕਹਿੰਦੇ ਕਿ ਮੈਂ ਵੀ ਡਰੱਗ ਛੱਡਿਆ। ਵਾਹ ਜੀ ਵਾਹ, ਕੀ ਬਾਤ ਹੈ ਜੀ, ਬਹੁਤ ਵਧੀਆ ਗੱਲ ਹੈ। ਤੇ ਤੁਹਾਡੇ ਵਾਸਤੇ ਦੁਆਵਾਂ ਤੇ ਸ਼ੁਭ ਕਾਮਨਾਵਾਂ ਤੁਹਾਡੇ ਜੀਵਨ ਦੇ ਅਗਲੇ ਪੜਾਅ ਲਈ। ਮਨਜਿੰਦਰ ਸਿੰਘ ਸਿਰਸਾ ਨੇ ਜੋ ਕਿਹਾ, ਦੇਖੋ ਮਨਜਿੰਦਰ ਸਿੰਘ ਸਿਰਸਾ, ਮੈਂ ਤੁਹਾਨੂੰ ਕਿਹਾ ਸੀਗਾ ਕਿ ਮਨਜਿੰਦਰ ਸਿੰਘ ਸਿਰਸਾ ਜਿਹੜੇ ਤਾਕਤ ਹਾਸਲ ਕਰਕੇ ਆ ਗਏ ਨੇ, ਉਹ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਨਗੇ। ਤਾਂ ਸਟੇਟਮੈਂਟ ਤੋਂ ਤੁਸੀਂ ਹਿਸਾਬ ਲਾ ਲਓ, ਉਹਨਾਂ ਦਾ ਸਟੇਟਮੈਂਟ ਪਹਿਲਾ ਹੀ ਸਟੇਟਮੈਂਟ ਐਸਾ ਹੈ ਕਿ ਅਕਾਲੀਆਂ ਦਾ ਦਿਲ ਤੋੜਨ ਵਾਲਾ ਹੈ। ਜਿਹੜੇ ਇੱਛੁਕ ਹਨ ਕਿ ਅਸੀਂ ਚਲੇ ਜਾਈਏ ਭਾਜਪਾ ਦੇ ਨਾਲ, ਤਾਂ ਉਹ ਕਹਿੰਦੇ ਕਿ ਅਸੀਂ ਭਾਜਪਾ ਦੇ ਨਾਲ ਜਿਹੜੇ ਸੌਰੀ ਅਸੀਂ ਅਕਾਲੀਆਂ ਦੇ ਨਾਲ ਨਹੀਂ ਜਾਵਾਂਗੇ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ। ਧੰਨਵਾਦ ਰਤਨਜੋਤ ਸੰਧੂ ਜੀ। ਸੈਂਟਰ ਗਵਰਨਮੈਂਟ ਐਡਵੋਕੇਟ ਲਾ ਉੱਨੀ ਸੌ ਇਕਾਹਠ ਬਦਲ ਕੇ ਨਿਊ ਲਾਅ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆਇਆ। ਦੇਖੋ, ਇਹ ਗੱਲ ਥੋੜੀ ਲੰਮੀ ਹੋ ਜਾਏਗੀ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਗੱਲ ਕਰਾਂਗੇ। ਜੋ ਐਡਵੋਕੇਟ ਅਮੈਂਡਮੈਂਟ ਬਿੱਲ ਹੈ, ਮੈਂ ਉਹ ਵੈਸੇ ਆਇਆ ਨਹੀਂ ਹਾਲੇ, ਉਹਦਾ ਖਰੜਾ ਜਨਤਕ ਹੋਇਆ। ਪਹਿਲਾਂ ਤੇ ਆਪਾਂ ਪੜ੍ਹ ਲਾਂਗੇ, ਕੱਲ ਨੂੰ ਐਤਵਾਰ ਟਾਈਮ ਹੋਏਗਾ, ਤੇ ਫਿਰ ਆਪਾਂ ਵੀਕ ਡੇਜ਼ ਦੇ ਵਿੱਚ ਜਦੋਂ ਆਪਣਾ ਰੈਗੂਲਰ ਲਾਈਵ ਹੋਏਗਾ ਤਾਂ ਉਹਦੇ ਵਿੱਚ ਆਪਾਂ ਗੱਲ ਕਰ ਲਾਂਗੇ। ਇਹਨਾਂ ਚੋਂ ਬਹੁਤੇ ਕੋਰਟ ਰਾਹੀਂ ਆ ਜਾਣਗੇ। ਬਿਲਕੁਲ ਹਰਦੇਵ ਸਿੰਘ ਜੀ, ਮੈਂ ਇਹੋ ਗੱਲ ਕਹਿ ਰਿਹਾ ਜੀ। ਆ ਰਹੇ ਹਾਂ ਜੀ, ਅਗਲੇ ਹਫਤੇ ਮਿਲਦੇ ਹਾਂ ਜੀ, ਦਿਓ ਟਾਈਮ ਦੋ ਮਿੰਟ। ਕੋਈ ਗੱਲ ਨਹੀਂ ਜਸਵੀਰ ਸਿੰਘ ਜੀ, ਤੁਸੀਂ ਆ ਜਾਣਾ ਸਰਦਾਰ ਸਾਹਿਬ, ਕੋਈ ਗੱਲ ਨਹੀਂ ਹੈ ਜੀ, ਟਾਈਮ ਟੂਮ ਸੈੱਟ ਕਰ ਲਵਾਂਗੇ ਜੀ।